ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਆਹ ਤੁਸੀਂ ਦੇਖ ਰਹੇ ਹੋ, ਇਸ ਵਕਤ ਮੈਂ ਫੱਸਿਆਂ ਬੰਨ੍ਹ ਤੇ ਹਾਂ ਜੀ, ਜਿੱਥੇ ਦੇ ਹਾਲਾਤ ਬੜੇ ਹੀ ਗੰਭੀਰ ਚੱਲ ਰਹੇ ਸਨ। ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਇੱਥੇ ਆਲ ਪੰਜਾਬ ਚੋਂ ਸੰਗਤ ਆ ਰਹੀ ਸੀ। ਸੋ ਸਾਰੇ ਪੰਜਾਬੀਆਂ ਨੇ ਪੰਜਾਬੀਆਂ ਦਾ ਸਾਥ ਦਿੱਤਾ ਤੇ ਪੰਜਾਬੀ ਪੰਜਾਬੀਆਂ ਦੇ ਨਾਲ ਮੋਢਾ ਜੋੜ ਕੇ ਖੜ੍ਹ ਗਏ। ਇੱਕ ਜਿੱਦਾਂ ਕਹਿੰਦੇ ਹੁੰਦੇ ਆ, ਪੰਜਾਬੀਆਂ ਨੇ ਦਰਿਆ ਦੀ ਲੱਗ ਰਹੀ ਢਾਹ ਨੂੰ ਆਪਣੀ ਜਿਹੜੀ ਹਿੰਮਤ ਦੀ ਢਾਹ ਨਾਲ ਰੋਕਿਆ, ਆਪਣੀ ਹਿੰਮਤ ਦੀ ਢਾਹ ਨਾਲ ਢਾਹ ਲਿਆ। ਸੋ ਸਾਡੇ ਜਸਵੀਰ ਸਿੰਘ ਜੋ ਚਮਕੌਰ ਸਾਹਿਬ ਤੋਂ MC ਸਨ, ਸੋ ਜਿਹੜੇ ਲਗਾਤਾਰ ਇੱਥੋਂ 4-5 ਦਿਨ ਤੋਂ ਲਗਾਤਾਰ ਇੱਥੇ ਹੀ ਸੇਵਾ ਦੇ ਵਿੱਚ ਨਿਰੰਤਰ ਆਪਣੀਆਂ ਕੋਸ਼ਿਸ਼ਾਂ ਕਰ ਰਹੇ ਸਨ ਤੇ ਇਹਨਾਂ ਨੇ ਵੀ ਬੜੀ ਹੀ ਮਿਹਨਤ ਕੀਤੀ, ਬੜੀ ਹੀ ਜੋਸ਼ੀਲੇ ਢੰਗ ਦੇ ਨਾਲ ਇੱਥੇ ਇਸ ਢਾਹ ਦੇ ਵਿੱਚ ਬੜੀ ਹੀ ਹਿੰਮਤ ਦਿਖਾਈ ਹੈ। ਤੇ ਆਜੋ ਆਪਾਂ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਦੇ ਹਾਲਾਤ ਇੱਥੋਂ ਦੇ ਕਿੱਦਾਂ ਦੇ ਆ। ਸੋ ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਸਾਡੇ ਜਸਵੀਰ ਸਿੰਘ ਜੀ, ਸਾਡੇ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਇੱਥੋਂ ਦੇ ਹਾਲਾਤਾਂ ਬਾਰੇ ਜਾਣੂ ਕਰਾਓ ਜੀ ਕਿ ਇਸ ਵਕਤ ਇੱਥੋਂ ਦੇ ਹਾਲਾਤ ਕਿੱਦਾਂ ਦੇ ਆ ਜੀ?
ਅੱਜ ਦੇ ਜਿਹੜੇ ਮੌਜੂਦਾ ਹਾਲਾਤ ਆ ਫੱਸੇ ਪਿੰਡ ਦੇ ਬੰਨ੍ਹ ਦੇ, ਹਾਂਜੀ। ਉਹ ਪ੍ਰਮਾਤਮਾ ਦੀ ਮਿਹਰ ਸਦਕਾ ਅੱਜ ਕੰਟਰੋਲ ਵਿੱਚ ਆ।
ਹਾਂਜੀ।
ਪਾਣੀ ਆ ਜਿਹੜਾ ਉਹ ਸ਼ਾਂਤ ਹੋ ਗਿਆ।
ਹਾਂਜੀ।
ਪ੍ਰਮਾਤਮਾ ਮਿਹਰ ਕਰੇ, ਇਹ ਖਵਾਜਾ ਪੀਰ ਇਸੇ ਤਰ੍ਹਾਂ ਸ਼ਾਂਤ ਰਹੇ, ਕਿਉਂਕਿ ਜਦ ਇਹ ਉਗਰ ਰੂਪ ਧਾਰਦਾ ਹੈ ਤਾਂ ਫਿਰ ਤਬਾਹੀ ਆਉਂਦੀ ਆ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਪ੍ਰਮਾਤਮਾ ਅੱਗੇ ਕਿ ਖਵਾਜੇ ਪੀਰ ਨੂੰ ਸ਼ਾਂਤ ਹੀ ਰੱਖੇ, ਜਿਹਦੇ ਨਾਲ ਆਮ ਪਬਲਿਕ ਦਾ ਵੀ ਬਚਾਅ ਆ। ਅੱਜ ਜਿਵੇਂ ਤੁਸੀਂ ਦੱਸਿਆ ਕਿ ਪੰਜਾਬ ਦੇ ਕੋਨੇ-ਕੋਨੇ ਚੋਂ ਉੱਥੇ ਲੋਕ ਆ ਕੇ ਉਹਨਾਂ ਨੇ, ਪੰਜਾਬ ਨੇ ਪੰਜਾਬ ਨੂੰ ਬਚਾਇਆ। ਹਾਂਜੀ। ਪੰਜਾਬ, ਪੰਜਾਬੀਅਤ ਜਿੰਦਾਬਾਦ।
ਬਿਲਕੁਲ ਜੀ।
ਇੱਥੇ ਜਿੰਨੇ ਸੇਵਾਦਾਰ ਤੇ ਉਹ ਹਰੇਕ ਉਮਰ ਦਾ ਤੁਹਾਨੂੰ ਸੇਵਾਦਾਰ ਇੱਥੇ ਮਿਲ ਸਕਦਾ ਹੈ, ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ, ਹਾਂਜੀ, ਵੱਡੇ ਬਜ਼ੁਰਗਾਂ ਤੱਕ ਸੇਵਾਦਾਰ ਇੱਥੇ ਸੇਵਾ ਨਿਭਾਉਣ ਆਏ ਆਪ ਮੁਹਾਰੇ।
ਬਿਲਕੁਲ, ਆਪਣੀਆਂ ਜਾਨਾਂ ਦੀ ਪਰਵਾਹ ਕਰੇ ਬਗੈਰ।
ਬਿਲਕੁਲ, ਬਾਕੀ ਸਟੇਟਾਂ ਔਰ ਪੰਜਾਬ ਇਹੀ ਚੀਜ਼ ਅਲੱਗ ਹੁੰਦਾ ਇਹਦੇ 'ਚ ਕਿ ਬਾਕੀ ਸਟੇਟਾਂ 'ਚ ਹਫੜਾ ਦਫੜੀ ਮਚ ਜਾਂਦੀ ਆ। ਖਾਸ ਤੌਰ ਸਾਡਾ ਗੁਆਂਢੀ ਸੂਬਾ ਹੈ ਹਿਮਾਚਲ ਆ, ਉੱਥੇ ਜਿਹੜਾ ਖਾਣ ਪੀਣ ਦੇ ਸਮਾਨ ਆ ਉਹ ਮਹਿੰਗੇ ਹੋ ਜਾਂਦੇ ਆ।
ਬਿਲਕੁਲ ਜੀ।
ਤੇ ਸਾਡੇ ਇੱਥੇ ਮੁਫਤ 'ਚ ਹਾਂ, ਲੰਗਰ ਲੱਗ ਜਾਂਦੇ ਆ ਬੇਸ਼ੁਮਾਰ।
ਤੇ ਲੰਗਰ ਲੱਗ ਜਾਂਦੇ।
ਕਈ ਇੱਥੇ ਦੇਖਿਆ ਪੇਟੀਆਂ ਦੀਆਂ ਪੇਟੀਆਂ ਪਾਣੀ ਦੀਆਂ ਇੱਕਣੀ ਪਈਆਂ ਰਹਿ ਜਾਂਦੀਆਂ ਉਰੇ।
ਹਾਂਜੀ।
ਬੇਸ਼ੁਮਾਰ ਲੰਗਰ ਹੁੰਦਾ ਹੈ ਧੱਕੇ ਗੈਲ। ਇੱਕ ਪਾਸੇ ਲੋਕ ਸੇਵਾ ਕਰਦੇ ਹੁੰਦੇ ਆ ਤੇ ਦੂਜੇ ਸਾਥੀ ਇੱਧਰ ਲੰਗਰ ਤਿਆਰ ਕਰਕੇ ਲਿਆਉਂਦੇ ਹੁੰਦੇ ਆ।
ਬਿਲਕੁਲ ਜੀ।
ਸਮਾਜ ਸੇਵੀ ਸੰਸਥਾਵਾਂ, ਗੁਰੂ ਘਰਾਂ ਚੋਂ ਲੰਗਰ ਆਉਂਦਾ ਹੈ ਤੇ ਇਹ ਇੱਕ ਬਹੁਤ ਹੀ ਵਿਲੱਖਣ ਸੁਮੇਲ ਆ।
ਬਿਲਕੁਲ ਜੀ।
ਇੱਕ ਪਾਸੇ ਅਸੀਂ ਪਾਣੀ ਨੂੰ ਤੇ ਖਵਾਜੇ ਪੀਰ ਤੇ ਬਚਾਅ ਕਰ ਰਹੇ ਹਾਂ, ਹਾਂਜੀ। ਤੇ ਦੂਸਰੇ ਪਾਸੇ ਸਾਨੂੰ ਹੌਸਲਾ ਦੇਣ ਲਈ ਸਾਡੇ ਭਰਾ ਸਾਡੇ ਲਈ ਲੰਗਰ ਲੈ ਕੇ ਆਉਂਦੇ ਆ। ਇੱਥੇ ਤਾਂ ਇੱਥੇ ਤੱਕ ਵੀ ਹੋਇਆ, ਰਾਤ ਨੂੰ ਅਸੀਂ ਤਕਰੀਬਨ 1-1:30 ਵਜੇ ਬੈਠੇ ਤੇ ਇੱਕ ਵੀਰ ਸਾਡਾ ਆਇਆ, ਉਹ ਸਾਨੂੰ ਗੱਫੇ ਭਰ ਕੇ ਬਦਾਮਾਂ ਦੇ ਦੇ ਗਿਆ।
ਵਾਹ ਜੀ ਵਾਹ।
ਬਦਾਮਾਂ ਦੇ ਲੰਗਰ ਵੀ ਸਾਡੇ ਮੁਸੀਬਤਾਂ 'ਚ ਚੱਲਦੇ ਆ। ਜਦੋਂ ਪੰਜਾਬ 'ਚ ਕੋਈ ਆਫਤ ਆਉਂਦੀ ਆ ਤਾਂ ਪੰਜਾਬੀ ਆ ਜਿਹੜੇ, ਹਾਂਜੀ, ਇਹ ਮਾਰਸ਼ਲ ਕੌਮ ਆ, ਇਹ ਮੁਸੀਬਤ ਨੂੰ ਵੀ ਮੇਲਿਆਂ ਦੀ ਤਰ੍ਹਾਂ ਲੈਂਦੇ ਆ।
ਬਿਲਕੁਲ, ਬਿਲਕੁਲ। ਕਹਿੰਦੇ ਆ ਕਿ ਪੰਜਾਬੀ ਮਾਤਮ ਨਹੀਂ ਮਨਾਉਂਦੇ, ਹਾਂ, ਜਸ਼ਨ ਮਨਾਉਂਦੇ ਆ।
ਬਿਲਕੁਲ।
ਹਾਂ ਜੀ, ਮਾਤਮ ਨਹੀਂ ਮਨਾਉਂਦੇ ਪੰਜਾਬੀ।
ਜਸ਼ਨ ਮਨਾਉਂਦੇ, ਜਸ਼ਨ ਦੀ ਤਰ੍ਹਾਂ ਲੈਂਦੇ ਆ। ਇਹ ਜਦੋਂ ਕੋਈ ਆਫਤ ਆ ਜਾਂਦੀ ਹੈ, ਢਹਿੰਦੀਆਂ ਕਲਾਂ 'ਚ ਨਹੀਂ, ਸਭ ਕੁਛ ਸਦਕਾ ਹੋਰ ਚੜ੍ਹਦੀਆਂ ਕਲਾਂ 'ਚ ਆ ਜਾਂਦੇ ਆ।
ਉਹ ਜਿੱਦਾਂ ਨਾ, ਜਿਹੜੇ ਟਰਾਲੀਆਂ ਦੇ ਵਿੱਚ ਵੀ ਨੌਜਵਾਨ ਮਦਦ ਕਰਨ ਲਈ ਆ ਰਹੇ ਸਨ, ਉਹ ਭੰਗੜੇ ਪਾਉਂਦੇ ਮਦਦ ਕਰਨ ਆ ਰਹੇ ਸਨ।
ਨਾਅਰੇ ਲਾਉਂਦੇ ਆਂਦੇ, ਨਾਅਰੇ ਲਾਉਂਦੇ।
ਨਾਅਰੇ ਲਾਉਂਦੇ, ਹੈ ਨਾ ਜੀ, ਜੈਕਾਰੇ ਲਾਉਂਦੇ ਆ ਰਹੇ ਸਨ।
ਜੈਕਾਰੇ ਗੂੰਜਦੇ ਤੇ, ਤੇ ਜੈਕਾਰਿਆਂ ਦੇ ਨਾਲੇ ਜਦੋਂ ਆਹ ਕਰੇਟ ਭਰ ਕੇ ਸਿੱਟਦੇ ਤੇ ਬੋਲੇ ਸੋ ਨਿਹਾਲ ਦੇ ਜੈਕਾਰਾ ਲਾ ਕੇ, ਚਲੋ ਜੀ, ਬੱਲੀਆਂ ਚੱਕ ਕੇ ਵਿੱਚ ਪਾਣੀ ਦੇ ਮਾਰਨਾ ਇਹਨੂੰ।
ਉਹ ਇੱਕ ਵੱਖਰਾ ਜੋਸ਼
ਹਾਂ, ਵੱਖਰਾ ਜੋਸ਼ ਪ੍ਰਗਟ ਹੁੰਦਾ ਤਾ। ਇਹੀ ਪੰਜਾਬ ਆ।
ਇਹੀ ਪੰਜਾਬ।
ਇਹੀ ਪੰਜਾਬ ਜਿਹੜਾ ਪੰਜਾਬੀਅਤ ਨੂੰ ਦੁਨੀਆ ਭਰ ਵਿੱਚ ਵਿਲੱਖਣ ਕਰਦਾ ਹੈ, ਇਹ ਪੇਸ਼ ਕਰਦਾ ਕਿ ਜਿਹੜੀ ਪੰਜਾਬੀ ਕੌਮ ਆ, ਇਹ ਮਾਰਸ਼ਲ ਕੌਮ ਆ, ਇਹ ਆਫਤਾਂ ਵਿੱਚ ਡਰਦੀ ਨਹੀਂ, ਸਮਕਾ ਉਹਦਾ ਡਟ ਕੇ ਮੁਕਾਬਲਾ ਕਰਦੀ ਆ। ਬਾਕੀ ਜਿਹੜਾ ਪਰਮਾਤਮਾ ਦੇ ਹੱਥ ਆ, ਮੁਸੀਬਤਾਂ ਤੇ ਖੁਸ਼ੀਆਂ ਇਹ ਆਉਂਦੀਆਂ ਜਾਂਦੀਆਂ ਰਹਿੰਦੀਆਂ। ਇਹ ਜ਼ਿੰਦਗੀ ਦਾ ਨਿਯਮ ਆ, ਸ੍ਰਿਸ਼ਟੀ ਦਾ ਨਿਯਮ ਆ, ਇਹ ਸਾਰਾ ਕੁਝ ਆਉਂਦਾ ਜਾਂਦਾ ਰਹਿੰਦਾ, ਪਰ ਮੁਸੀਬਤਾਂ 'ਚ ਵੀ ਚੜ੍ਹਦੀਆਂ ਕਲਾ 'ਚ ਰਹਿਣਾ, ਇਹ ਪੰਜਾਬ, ਪੰਜਾਬੀਅਤ ਹੀ ਇੱਕ ਕੌਮ ਆ ਜਿਹੜੀ ਏਕਣਾ ਰਹਿੰਦੀ ਆ।
ਤੇ ਸੁਖਬੀਰ ਸਿੰਘ ਜੀ, ਜਿੱਦਾਂ ਕਿ ਇਹ ਜਿਹੜੀ ਲਗਾਤਾਰ ਹਰ ਸਾਲ ਜਾਂ 2 ਸਾਲ ਬਾਅਦ ਦਰਿਆ ਨੂੰ ਢਾਹ ਲੱਗਣ ਲੱਗ ਜਾਂਦੀ ਆ, ਇਹ ਤੁਸੀਂ ਮੇਨ ਕਾਰਨ ਕਿਆ ਮੰਨਦੇ ਇਸ ਚੀਜ਼ ਦਾ?
ਇੱਕ ਤਾਂ ਦੇਖੋ ਨਜਾਇਜ਼ ਮਾਈਨਿੰਗ। ਹਾਂਜੀ। ਨੰਬਰ 2 ਤੇ ਜੇ ਦੇਖਿਆ ਜਾਵੇ, ਜਿਹੜਾ ਕੇਂਦਰ ਦੀਆਂ ਸਰਕਾਰਾਂ ਦਾ ਪੰਜਾਬ ਵਿਰੋਧੀ ਰਵੱਈਆ ਕਹਿ ਸਕਦੇ ਆ ਜਾਂ ਸਟੇਟਾਂ ਵਿਰੋਧੀ, ਹਾਂਜੀ। ਕਿਉਂਕਿ ਇਹ ਜਿਹੜੇ ਡੈਮ ਆ, ਹਾਂਜੀ। ਇਹ ਜਦੋਂ ਸੰਵਿਧਾਨ ਸਾਡਾ ਬਣਿਆ ਤਾ, ਹਾਂਜੀ। ਉਹਨੇ ਫੈਡਰਲ ਸਟਰਕਚਰ ਤੇ ਬਣਾਇਆ ਤਾ, ਸੰਘੀ ਢਾਂਚਾ, ਜਿਹਦੇ ਕੋਲ ਰਾਜਾਂ ਕੋਲ ਵੱਧ ਅਧਿਕਾਰ ਹੋਣੇ ਤੇ। ਹਾਂਜੀ। ਪਰ ਜਦੋਂ ਦੇਸ਼ ਆਜ਼ਾਦ ਹੋਇਆ, ਕਾਂਗਰਸ ਸਰਕਾਰ ਸ਼ੁਰੂ 'ਚ ਸੱਤਾ 'ਚ ਆ ਗਈ, ਹਾਂਜੀ। ਤੇ ਉਹਦਾ ਪੰਜਾਬ ਪ੍ਰਤੀ ਦਾ ਰਵੱਈਆ ਹਮੇਸ਼ਾ ਹੀ ਪੰਜਾਬ ਵਿਰੋਧੀ ਰਿਹਾ ਹੈ। ਭਾਵੇਂ ਉਹਨਾਂ ਨੇ ਦੋ ਸੂਬੇ ਇਹਦੇ ਚੋਂ ਬਣਾਤੇ ਨਵੇਂ, ਹਰਿਆਣਾ ਤੇ ਹਿਮਾਚਲ ਬਣਾਤੇ, ਹਮੇਸ਼ਾ ਪੰਜਾਬ ਗੈਲ ਵਿਤਕਰਾ ਹੀ ਹੁੰਦਾ ਆ ਰਿਹਾ। ਅਧਿਕਾਰ ਖੋਏ ਗਏ। ਜਦੋਂ ਇੱਥੇ ਦੇ ਲੋਕਾਂ ਨੇ ਆਪਣੇ ਭਾਸ਼ਾ ਦੇ ਆਧਾਰ ਤੇ ਸੂਬੇ ਦੀ ਮੰਗ ਕਰੀ ਤਾਂ ਇੱਕ ਛੋਟਾ ਜਿਹਾ ਸੂਬਾ ਬਣਾ ਕੇ, ਸੂਬੀ ਕਹਿ ਸਕਦੇ ਹਾਂ। ਬਿਲਕੁਲ। ਉਹਦੇ ਵਿੱਚ ਸਾਡੇ, ਹਾਂ, ਉਹਦੇ ਸਾਡੇ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਲੀਡਰ ਚੁਣਦੇ ਹਾਂ, ਉਹਨਾਂ ਨੂੰ ਵੀ ਅਸੀਂ ਜ਼ਿੰਮੇਵਾਰ ਸਮਝਦੇ ਹਾਂ ਕਿ ਉਹਨਾਂ ਨੇ ਵੀ ਇੱਕ ਛੋਟਾ ਜਿਹਾ ਖਿੱਤਾ ਲੈ ਲਿਆ, ਜਿਹੜਾ ਇੱਕ ਖਾਸ ਫਿਰਕੇ ਦੇ ਆਧਾਰਿਤ ਸੀ। ਉਹਨਾਂ ਨੂੰ ਵੀ ਇਹ ਤਾਂ ਕਿ ਅਸੀਂ ਇਹਦੇ 'ਚ ਰਾਜ ਕਰ ਸਕਦੇ ਹਾਂ। ਉਹ ਲੰਗੜਾ ਸੂਬਾ 66 'ਚ ਆ ਗਿਆ। ਉਹਦੇ ਬਦੌਲਤ ਚਲੋ ਫੇਰ ਵੀ ਕਾਂਗਰਸ ਸਰਕਾਰ ਨੇ ਹਮੇਸ਼ਾ ਜਿਹੜੀ ਰਹੀ ਆ ਸੈਂਟਰ 'ਚ ਜ਼ਿਆਦਾਤਰ ਉਹਨੇ ਰਾਜ ਕਰਿਆ। ਉਹਨੇ ਸੂਬਿਆਂ ਨਾਲ, ਘੱਟ ਗਿਣਤੀਆਂ ਗੈਲ ਤੇ ਖੇਤਰੀ ਪਾਰਟੀਆਂ ਗੈਲ ਹਮੇਸ਼ਾ ਧੱਕਾ ਕਰਿਆ। ਜਿਹੜਾ ਉਹਨਾਂ ਨੇ ਕਰਿਆ ਤਾਂ ਉਹਦੇ ਨਕਸ਼ੇ ਕਦਮ ਤੇ ਅੱਜ ਦੀ ਬੀਜੇਪੀ ਸਰਕਾਰ ਚੱਲ ਰਹੀ ਆ।
ਠੀਕ ਹੈ ਜੀ।
ਜਿਹੜੇ ਅਧਿਕਾਰ ਆ ਇਹ ਸਟੇਟਾਂ ਕੋਲੇ ਹੋਣੇ ਚਾਹੀਦੇ ਆ। ਤੇ ਇੱਕ ਹੋਰ ਵੀ ਵਿਲੱਖਣ ਗੱਲ ਇਹ ਆ ਕਿ ਭਾਰਤ ਇੱਕ ਅਜਿਹਾ ਦੇਸ਼ ਆ ਜਿਹਦੇ ਵਿੱਚ ਸਿੱਖਾਂ ਲਈ, ਪੰਜਾਬੀਆਂ ਲਈ ਅਲੱਗ ਕਾਨੂੰਨ ਆ ਤੇ ਬਾਕੀ ਸਟੇਟਾਂ ਲਈ ਅਲੱਗ ਆ। ਹੋਰ ਸਟੇਟਾਂ ਵਿੱਚ ਜਿਹੜੇ ਡੈਮਾਂ ਦੇ ਅਧਿਕਾਰ ਆ, ਉਹ ਸਟੇਟਾਂ ਕੋਲ ਆ। ਇੱਥੇ ਜਿਹੜੇ ਡੈਮ ਦੇ ਅਧਿਕਾਰ ਆ, ਉਹ ਸੈਂਟਰ ਲਈ ਬੈਠਾ।
ਇਹ ਵੀ 2 ਕੁ ਮਹੀਨੇ ਪਹਿਲਾਂ ਹੀ ਮੇਰਾ ਖਿਆਲ ਹੈ ਇਸ ਚੀਜ਼ ਦਾ ਰੌਲਾ ਪਿਆ।
ਦੇਖੋ, ਇਹ ਕਾਫੀ ਹੈ, ਇਹ ਜਿਹੜਾ ਇਹਨੂੰ ਆਪਾਂ ਕੁਦਰਤੀ ਆਫਤ ਘੱਟ ਕਹਿ ਕੇ, ਹਾਂਜੀ, ਇਹਨੂੰ ਮੈਨ ਮੇਡ ਜਾਂ ਕਹਿ ਲਓ ਸਰਕਾਰਾਂ ਦੁਆਰਾ ਲਿਆਂਦੀ ਗਈ ਆਫਤ ਕਹਿ ਸਕਦੇ ਆ।
ਸਿਆਸਤ ਵਰਤੀ ਗਈ ਹੈ।
ਹਾਂ, ਸਮੇਂ ਰਹਿੰਦੇ ਪਾਣੀ ਛੱਡਿਆ ਜਾਂਦਾ ਤਾਂ ਇੰਨੀ ਜਿਹੜੀ ਢਾਹ ਨਾ ਲੱਗਦੀ, ਜਿੰਨੀ ਇਹ ਲੱਖਾਂ ਦੀ ਤਾਦਾਦ ਵਿੱਚ ਉਰੇ ਥੈਲੇ ਆਏ ਆ, ਲੋਕ ਆਏ ਆ, ਆਪ ਮੁਹਾਰੇ ਆਏ ਆ। ਜੇ ਉਹ ਨਾ ਹੁੰਦੇ ਤਾਂ ਸਾਡੇ ਇਲਾਕੇ ਨੇ ਜਿਹੜਾ ਇਹਦੇ ਵਿੱਚ ਉਹੀ ਕੰਮ ਹੋਣਾ ਤੇ ਜਿਹੜਾ ਸੱਤ ਜ਼ਿਲ੍ਹਿਆਂ ਵਿੱਚ ਜਿਹੜੇ ਬਾਰਡਰ ਏਰੀਏ ਦੇ, ਗੁਰਦਾਸਪੁਰ, ਤਰਨਤਾਰਨ ਏਰੀਆ, ਉਹ ਕੰਮ ਸਾਡੇ ਏਰੀਏ 'ਚ ਹੋ ਜਾਣਾ ਤਾ।
ਤੇ ਇੱਕ ਤੁਹਾਨੂੰ ਹੋਰ ਨਹੀਂ ਲੱਗਦਾ ਕਿ ਹੁਣ ਚਾਹੇ ਕੋਈ ਸਾਬਕਾ ਸਰਕਾਰ ਦਾ ਬੰਦਾ ਸੀ, ਚਾਹੇ ਕੋਈ ਲੀਡਰ ਸੀ, ਚਾਹੇ ਕੋਈ ਮੌਜੂਦਾ ਸਰਕਾਰ ਦਾ ਲੀਡਰ ਸੀ, ਜੇ ਉਹਨਾਂ ਨੇ ਆਪ ਆ ਕੇ ਥੈਲੇ ਚੱਕ ਚੱਕ ਕੇ ਇਹ ਇੱਕ ਡਰਾਮਾ ਨਹੀਂ ਕਰਿਆ ਗਿਆ? ਉਹਨਾਂ ਦਾ ਕੰਮ ਥੈਲੇ ਚੱਕਣਾ ਨਹੀਂ ਸੀ। ਉਹਨਾਂ ਨੂੰ ਜਿੱਦਾਂ ਉਹਨਾਂ ਨੇ ਹੁਣ ਲੋਕਾਂ ਨੂੰ, ਪੰਜਾਬੀਆਂ ਨੂੰ ਬੜਾ ਹੀ ਬਿਪਤਾ ਦੇ ਵਿੱਚ ਪਾਇਆ, ਇਹ ਜਿਹੜੇ ਕੰਮ ਉਹ ਅੱਜ ਆ ਕੇ ਨਾਲ ਹੋ ਕੇ ਕਰ ਰਹੇ ਸੀ, ਤੁਹਾਨੂੰ ਨਹੀਂ ਲੱਗਦਾ ਕਿ ਇਹ ਕੰਮ ਉਹਨਾਂ ਨੂੰ 4 ਮਹੀਨੇ, 3 ਮਹੀਨੇ ਪਹਿਲਾਂ ਕਰ ਲੈਣੇ ਚਾਹੀਦੇ ਸੀਗੇ?
ਬਿਲਕੁਲ, ਪਰ ਗੱਲ ਤਾਂ ਦੇਖੋ, ਜਿਹੜੇ ਇਹ ਕੰਮ ਆ, ਦੇਖੋ, ਜੇ ਅਸੀਂ ਕਿਸੇ ਲੀਡਰ ਨੂੰ ਚੁਣਦੇ ਆ, ਹਾਂਜੀ, ਤਾਂ ਉਹਨਾਂ ਨੂੰ ਕਿਸੇ ਕੰਮ ਲਈ ਚੁਣਦੇ ਆ। ਉਹਨਾਂ ਦਾ ਕੰਮ ਆ ਨੀਤੀਆਂ ਬਣਾਉਣਾ, ਨੀਤੀ ਘੜੇ ਆ ਜਾਂ ਸਿਸਟਮ ਨੂੰ ਕਿਵੇਂ ਚਲਾਉਣਾ, ਅਫਸਰਸ਼ਾਹੀ ਨੂੰ ਕਿਵੇਂ ਕੰਟਰੋਲ ਕਰਨਾ, ਉਹ ਕੰਮ ਆ।
ਬਿਲਕੁਲ ਜੀ।
ਚਲੋ, ਹੌਸਲਾ ਅਫਜ਼ਾਈ ਲਈ ਥੈਲੇ ਚੁਕਾਉਣ ਆ ਗਏ, ਕੋਈ ਗੱਲ ਨਹੀਂ, ਪਰ ਜਿਹੜਾ ਉਹਨਾਂ ਦਾ ਮੇਨ ਕੰਮ ਆ, ਉਹਨਾਂ ਨੂੰ ਉਹੀ ਕਰਨਾ ਚਾਹੀਦਾ। ਬਿਲਕੁਲ। ਉਹੀ ਉਹਨਾਂ ਦਾ ਮੇਨ ਉਹ ਕੰਮ ਆ। ਉਹਨਾਂ ਨੇ ਬਿਊਰੋਕਰੇਟੀ ਹੈ, ਕ੍ਰੇਟੀ ਆ ਜਿਹੜੀ, ਉਹਨੂੰ ਕਿਵੇਂ ਚਲਾਉਣਾ, ਅਫਸਰਸ਼ਾਹੀ ਨੂੰ ਕਿਵੇਂ ਉਹਨਾਂ ਤੇ ਕੰਮ ਲੈਣਾ ਲੋਕ ਹਿੱਤ ਵਿੱਚ, ਉਹ ਉਹਨਾਂ ਦਾ ਮੇਨ ਕੰਮ ਆ, ਉਹਨਾਂ ਨੂੰ ਉਹੀ ਸ਼ੋਭਦਾ ਹੈ ਤੇ ਉਹੀ ਕਰਨਾ ਚਾਹੀਦਾ ਹੈ। ਹਾਂ, ਸੇਵਾ ਦੇ ਤੌਰ ਤੇ ਆਉਂਦੇ ਆ ਤਾਂ ਸੇਵਾ ਨਿਰੰਤਰ ਚੱਲਣੀ ਚਾਹੀਦੀ ਹੈ, ਕਿ ਇਹ ਨਹੀਂ ਹੈਗਾ ਕਿ ਹਾਂ, ਥੋੜ੍ਹਾ ਲਾਇਆ ਲੰਘ ਗਏ, ਉਹ ਤਾਂ ਫਿਰ ਇੱਕ ਕਿਸਮ ਦਾ, ਹਾਂ, ਉਹ ਲੋਕਾਂ ਨੇ ਉਰੇ ਤੇ ਨਕਾਰਿਆ ਇਹ ਚੀਜ਼ ਨੂੰ, ਤੇ ਇਹ ਚੀਜ਼ ਠੀਕ ਵੀ ਨਹੀਂ ਲੱਗਦੀ ਕਿ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ।
ਬਿਲਕੁਲ ਜੀ, ਕਿਉਂਕਿ ਇਹ ਜਿਹੜੇ ਕੰਮ ਅੱਜ ਆਮ ਪਬਲਿਕ ਕਰ ਰਹੀ ਆ, ਇਹ ਅਗਰ 4 ਮਹੀਨੇ ਪਹਿਲਾਂ ਇਹਦੀ ਸੁਰੱਖਿਆ ਕਰ ਦਿੱਤੀ ਜਾਂਦੀ ਹੈ ਤੇ ਧਿਆਨ ਦਿੱਤਾ ਜਾਂਦਾ, ਤਾਂ ਇਹ ਨੌਬਤਾਂ ਇੱਥੇ ਤੱਕ ਨਾ ਪਹੁੰਚਦੀ।
ਬਿਲਕੁਲ, ਜੇ ਮੈਂ ਤੁਹਾਡੇ ਸਾਹਮਣੇ ਹੀ ਦੇਖ ਲਓ, ਹਾਂਜੀ। ਉਹ ਦੇਖੋ ਢਿੱਗਾਂ।
ਬਿਲਕੁਲ ਜੀ।
ਉਹ ਬੜਾ ਇੱਕ ਟਾਪੂ ਨੁਮਾ ਜਿਹੜੀਆਂ ਗੱਭੇ ਉਹ ਬਣਿਆ ਹੋਇਆ, ਉੱਚੀ ਜਗ੍ਹਾ ਬਣੀ ਵੀ ਆ।
ਹਾਂਜੀ।
ਜੇ ਇਹਦੀ ਸਫਾਈ ਹੋਈ ਵੀ ਹੁੰਦੀ, ਬਿਲਕੁਲ। ਉਹ ਅੱਗੇ ਵੀ ਆ, ਦੌਦਪੁਰ ਵੀ ਇਹੀ ਕੰਡੀਸ਼ਨ ਆ।
ਬਿਲਕੁਲ ਜੀ।
ਜੇ ਇਹਦੀ ਸਫਾਈ ਹੋਈ ਵੀ ਹੁੰਦੀ, ਨਾ ਤਾਂ ਸਾਡੇ ਜਿਹੜੇ ਦੂਸਰੇ ਬੰਨੇ ਵਾਲੇ ਦੁਆਬੇ ਵਾਲੇ ਭਾਈ ਆ, ਨਾ ਉਹਨਾਂ ਨੂੰ ਮੁਸੀਬਤ ਆਉਂਦੀ, ਨਾ ਸਾਨੂੰ ਆਉਂਦੀ। ਨਾ ਤਾਂ ਉਹ ਸਾਡੇ ਦੁਸ਼ਮਣ ਆ, ਨਾ ਅਸੀਂ ਉਹਨਾਂ ਦੇ ਦੁਸ਼ਮਣ ਆ।
ਹਾਂਜੀ।
ਇਹ ਤਾਂ ਰਾਜਨੀਤਿਕ ਰੋਟੀਆਂ ਸੇਕੀਆਂ ਜਾਂਦੀਆਂ। ਉੱਧਰ ਦੇ ਲੀਡਰਾਂ ਨੇ ਵੀ ਉਹਨਾਂ ਨੂੰ ਡਰਾ ਧਮਕਾ ਕੇ ਇਹ ਗੱਲ ਪਾਤੀ ਕਿ ਜੇ ਇੱਧਰ ਨੂੰ ਇਹ ਡਰੇਨ ਕੱਢਦੇ ਆ ਤਾਂ ਨੁਕਸਾਨ ਹੋ ਜਾਣਾ। ਦੇਖੋ, ਗੱਭੇ ਚੱਲਣ ਦਾ ਕਿਸੇ ਨੂੰ ਨੁਕਸਾਨ ਨਹੀਂ ਹੋਣਾ।
ਕਿਸੇ ਨੂੰ ਨੁਕਸਾਨ ਨਹੀਂ, ਜਦ ਕਿ ਜਿੱਥੇ ਡਰੇਨ ਨਿਕਲਣਾ ਹੈ, ਉੱਥੋਂ ਮੇਰਾ ਖਿਆਲ ਆ 1 ਕਿਲੋਮੀਟਰ ਦੂਰ ਬੰਨ੍ਹ ਹੈ ਜੀ।
ਬਿਲਕੁਲ ਜੀ, ਬਿਲਕੁਲ।
1 ਕਿਲੋਮੀਟਰ ਦੀ, 1000 ਮੀਟਰ ਦੀ ਦੂਰੀ ਤੇ ਬੰਨ੍ਹ ਹੈ। ਉਹਦਾ ਕੋਈ ਖਤਰਾ ਤਾਂ ਹੈ ਨਹੀਂ, ਇਹ ਇੱਕ ਰਾਜਨੀਤੀ ਖੇਡੀ ਗਈ ਹੈ।
ਰਾਜਨੀਤੀ ਆ, ਦੇਖੋ, ਰਾਜਨੀਤੀ ਆ ਜਿਹੜੀ, ਉਹ ਜੇ ਅਸਲ ਮਾਇਨੇ ਵਿੱਚ ਰਾਜਨੀਤੀ ਹੁੰਦੀ ਆ, ਉਹ ਬਾਹਰਲੇ ਦੇਸ਼ਾਂ 'ਚ ਰਾਜਨੀਤੀ ਆ।
ਹਾਂਜੀ।
ਉਹ ਸੇਵਾ ਦੇ ਤੌਰ ਤੇ ਰਾਜਨੀਤੀ ਹੁੰਦੀ ਆ।
ਬਿਲਕੁਲ ਜੀ।
ਜੇ ਅਮਰੀਕਾ ਦੇ ਰਾਸ਼ਟਰਪਤੀ ਬਾਰਕ ਓਬਾਮਾ, ਜਾਰਜ ਬੁਸ਼ ਜਾਂ ਹੋਰ ਜਿਹੜੇ ਲੀਡਰ ਆ, ਜਾਂ ਨਿਊਜ਼ੀਲੈਂਡ ਦੇ ਦੇਖ ਰਹੇ ਆ ਕਿ ਨਿਊਜ਼ੀਲੈਂਡ ਦੀ ਜਿਹੜੀ ਪ੍ਰਧਾਨ